ਹਰ ਬੰਦਾ ਚਾਹੁੰਦਾ ਹੈ ਕਿ ਮੈਨੂੰ ਸੁੱਖਾਂ ਦੀ ਪ੍ਰਾਪਤੀ ਹੋਵੇ, ਮੇਰੇ ਕੋਲ ਸੁੱਖ ਹੋਣੇ ਚਾਹੀਦੇ ਹਨ। ਸਾਡੇ ਜਿਹੜੇ ਯਤਨ ਨੇ, ਉਪਰਾਲੇ, ਉਦਮ ਹਨ, ਇਹ ਸੁੱਖਾਂ ਵਾਸਤੇ ਹੁੰਦੇ ਹਨ। ਇੰਜ ਕਹਿ ਦੇਵਾਂ, ਸਾਡੀ ਮਿਹਨਤ, ਸਾਡੀ ਪੂਜਾ ਪਾਠ, ਦਾਨ ਪੁੰਨ, ਇਹਨਾਂ ਪਿੱਛੇ ਇੱਕੋ ਹੀ ਮਨੋਰਥ ਹੁੰਦਾ ਹੈ ਕਿ ਮੈਨੂੰ ਸੁੱਖ ਦੀ ਪ੍ਰਾਪਤੀ ਹੋ ਜਾਵੇ। ਤੁਸੀਂ ਖਿਆਲ ਕਰਿਓ, ਸੁੱਖਾਂ ਵਾਸਤੇ ਅਸੀਂ ਯਤਨ ਕਰਦੇ ਹਾਂ, ਦੁੱਖਾਂ ਵਾਸਤੇ ਦੁਨੀਆ ਦੇ ਅੰਦਰ ਕੋਈ ਵੀ ਮਨੁੱਖ ਯਤਨ ਨਹੀਂ ਜੇ ਕਰਦਾ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਆਖ ਦਿੱਤਾ, ਜਤਨ ਬਹੁਤ ਸੁਖ ਕੇ ਕੀਏ, ਦੁੱਖ ਕੋ ਕੀਓ ਨਾ ਕੋਏ। ਜਿੰਨੇ ਵੀ ਯਤਨ ਕੀਤੇ ਜਾਂਦੇ ਹਨ, ਸੁੱਖਾਂ ਵਾਸਤੇ ਕੀਤੇ ਜਾਂਦੇ ਹਨ, ਦੁੱਖਾਂ ਵਾਸਤੇ ਕੋਈ ਯਤਨ ਨਹੀਂ। ਇੱਕ ਥਾਂ ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਸੁਖ ਕੋ ਸਾਰੇ ਜਿਹੜੇ ਨੇ ਸੁਖ ਲੋਚਦੇ ਨੇ, ਸੁਖ ਕੋ ਮੰਗੈ ਸਭੈ, ਦੁੱਖ ਨਾ ਮੰਗੈ ਕੋਏ। ਸੁਖ ਹੈ ਕੋ ਦੁੱਖ ਅਗਲਾ, ਮਨਮੁਖ ਬੂਝ ਨਾ ਹੋਏ। ਅਸੀਂ ਸੁਖ ਮੰਗਦੇ ਹਾਂ, ਪਰ ਜਿੱਥੇ ਸੁਖ ਮੰਗਦੇ ਹਾਂ ਨਾ, ਉੱਥੇ ਦੁੱਖ ਵੀ ਆਪਣੇ ਆਪ ਆ ਜਾਂਦੇ ਹਨ। ਇੱਕ ਚੇਲੇ ਨੇ ਆਪਣੇ ਉਸਤਾਦ ਨੂੰ ਇਹ ਸਵਾਲ ਕੀਤਾ, ਉਸਤਾਦ ਜੀ, ਸੁਖ ਪਰਮਾਤਮਾ ਦਿੰਦਾ ਇਹ ਤਾਂ ਠੀਕ ਹੈ, ਕਿਉਂਕਿ ਪਰਮਾਤਮਾ ਸਾਨੂੰ ਪੈਦਾ ਕਰਨ ਵਾਲਾ ਹੈ, ਪਰਮਾਤਮਾ ਸਾਡਾ ਪਿਤਾ ਹੈ, ਸਾਡੀ ਸੰਭਾਲ ਕਰਦਾ ਹੈ, ਸੁੱਖ ਦਿੰਦਾ ਠੀਕ ਹੈ, ਪਰ ਦੁੱਖ ਕਿੱਥੋਂ ਆ ਜਾਂਦੇ ਹਨ? ਉਸਤਾਦ ਕਹਿਣ ਲੱਗਾ, ਸਮਾਂ ਆਏਗਾ ਮੈਂ ਦੱਸਾਂਗਾ। ਕਹਿੰਦੇ ਇੱਕ ਦਿਨ ਕਿਤੇ ਜਾਣਾ ਸੀ, ਦਰਿਆ ਪਾਰ ਕਰਨ ਵਾਸਤੇ ਬੇੜੀ ਦੇ ਅੰਦਰ ਬਹਿ ਗਏ। ਉਸਤਾਦ ਨੇ ਇੱਕ ਪਾਸੇ ਦਾ ਚੱਪੂ ਫੜਿਆ ਤੇ ਮਾਰਨਾ ਸ਼ੁਰੂ ਕਰ ਦਿੱਤਾ। ਤੁਸੀਂ ਖਿਆਲ ਕਰਿਓ, ਜਦੋਂ ਬੇੜੀ ਦਾ ਇੱਕ ਪਾਸੇ ਦਾ ਚੱਪੂ ਮਾਰੀ ਜਾਵਾਂਗੇ ਤੇ ਬੇੜੀ ਜਿਹੜੀ ਹੈ ਉਹ ਸਿੱਧੀ ਨਹੀਂ ਜੇ ਤੁਰੇਗੀ, ਬੇੜੀ ਇੱਕ ਥਾਂ ਤੇ ਗੋਲ-ਗੋਲ ਘੁੰਮਦੀ ਰਹੀ। ਹੁਣ ਚੇਲਾ ਜਿਹੜਾ ਆਪਣੇ ਉਸਤਾਦ ਨੂੰ ਕਹਿੰਦਾ ਹੈ, ਉਸਤਾਦ ਜੀ ਤੁਹਾਡਾ ਦੂਜਾ ਹੱਥ ਠੀਕ ਹੈ? ਉਹ ਕਹਿੰਦਾ ਹਾਂ ਠੀਕ ਹੈ। ਕਹਿੰਦੇ ਕੋਈ ਬਿਮਾਰੀ ਤਾਂ ਨਹੀਂ? ਕਹਿੰਦੇ ਨਹੀਂ, ਕੋਈ ਬਿਮਾਰੀ ਨਹੀਂ। ਫਿਰ ਕਹਿੰਦਾ ਹੈ, ਤੁਸੀਂ ਇੱਕ ਪਾਸੇ ਦਾ ਚੱਪੂ ਕਿਉਂ ਮਾਰ ਰਹੇ ਹੋ, ਦੂਜੇ ਪਾਸੇ ਦਾ ਚੱਪੂ ਕਿਉਂ ਨਹੀਂ ਜੇ ਮਾਰਦੇ? ਉਹ ਕਹਿੰਦੇ ਗੱਲ ਇਹ ਹੈ, ਤੂੰ ਪੁੱਛਿਆ ਸੀ ਨਾ ਕਿ ਦੁੱਖ ਕਿਉਂ ਆਉਂਦੇ ਨੇ ਜੀਵਨ ਦੇ ਅੰਦਰ। ਜੇ ਕੇਵਲ ਸੁੱਖ ਹੀ ਸੁੱਖ ਰਹਿਣਗੇ, ਇਹ ਜੀਵਨ ਰੂਪੀ ਬੇੜੀ ਜਿਹੜੀ ਹੈ ਇੱਕ ਥਾਂ ਤੇ ਗੋਲ-ਗੋਲ ਘੁੰਮਦੀ ਰਹੇਗੀ, ਇਹ ਕਦੇ ਵੀ ਸਿੱਧੀ ਨਹੀਂ ਜੇ ਤੁਰ ਸਕਦੀ। ਪਰਮਾਤਮਾ ਨੇ ਜਿੱਥੇ ਸੁੱਖ ਪੈਦਾ ਕੀਤੇ ਹਨ, ਉੱਥੇ ਪਰਮਾਤਮਾ ਨੇ ਸਾਨੂੰ ਦੁੱਖ ਵੀ ਦਿੱਤੇ ਹਨ। ਸਾਧ ਸੰਗਤ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਪਰਮਾਤਮਾ ਨੇ ਇਹ ਦੋਵੇਂ ਸਾਨੂੰ ਦਿੱਤੇ ਨੇ, ਔਰ ਇਹ ਚਾਹੀਦਾ ਹੈ ਜਿੱਥੇ ਅਸੀਂ ਸੁੱਖ ਮਾਣਦੇ ਹਾਂ ਨਾ, ਉੱਥੇ ਦੁੱਖ ਵਿੱਚ ਵੀ ਪਰਮਾਤਮਾ ਦਾ ਸ਼ੁਕਰਾਨਾ ਕਰ ਦਈਏ ਕਰੀਏ, ਪਰਮਾਤਮਾ ਦੇ ਭਾਣੇ ਨੂੰ ਮਿੱਠਾ ਕਰਕੇ ਮੰਨੀਏ। ਕਹਿੰਦੇ ਇੱਕ ਥਾਂ ਤੇ ਨਾ ਸੁੱਖ ਦੁੱਖ ਦੀ ਮੁਲਾਕਾਤ ਹੋ ਗਈ, ਦੋਵੇਂ ਇਕੱਠੇ ਹੋਏ।
ਤੇ ਦੁੱਖ ਜਿਹੜਾ ਉਹ ਸੁੱਖ ਨੂੰ ਕਹਿੰਦਾ, ਹੇ ਸੁੱਖ, ਤੂੰ ਵੱਡੇ ਭਾਗਾਂ ਵਾਲਾ ਹੈ, ਤੇਰੀ ਕਿਸਮਤ ਜਿਹੜੀ ਹੈ ਬੜੀ ਚੰਗੀ ਹੈ। ਸੁੱਖ ਕਹਿੰਦਾ ਕਿਉਂ? ਕਹਿੰਦਾ ਇਸ ਕਰਕੇ ਕਿਉਂਕਿ ਹਰ ਮਨੁੱਖ ਤੈਨੂੰ ਆਪਣੇ ਘਰ ਵਿੱਚ ਰੱਖਣਾ ਚਾਹੁੰਦਾ ਹੈ, ਹਰ ਮਨੁੱਖ ਜਿਹੜਾ ਤੇਰੇ ਵਾਸਤੇ ਅਰਦਾਸਾਂ ਕਰਦਾ ਹੈ, ਯਤਨ ਕਰਦਾ ਹੈ ਕਿ ਸੁੱਖ ਦੀ ਪ੍ਰਾਪਤੀ ਸਾਨੂੰ ਹੋ ਜਾਵੇ, ਤੇ ਇੱਕ ਮੈਂ ਹਾਂ, ਮੇਰੇ ਵਾਸਤੇ ਕੋਈ ਅਰਦਾਸ ਨਹੀਂ ਜੇ ਕਰਦਾ। ਹਰ ਬੰਦਾ ਚਾਹੁੰਦਾ ਹੈ ਕਿ ਦੁੱਖ ਜਿਹੜਾ ਉਹ ਸਾਡੇ ਤੋਂ ਦੂਰ ਰਹਿਣਾ ਚਾਹੀਦਾ ਹੈ। ਹੁਣ ਸੁੱਖ ਨੇ ਜਿਹੜੀ ਗੱਲ ਕੀਤੀ ਨਾ, ਉਹ ਸਮਝਣ ਵਾਲੀ ਹੈ। ਸੁੱਖ ਕਹਿੰਦਾ, ਹੇ ਦੁੱਖ, ਤੇਰੀ ਗੱਲ ਠੀਕ ਹੈ, ਹਰ ਬੰਦਾ ਮੇਰੇ ਵਾਸਤੇ ਅਰਦਾਸ ਕਰਦਾ ਹੈ, ਹਰ ਬੰਦਾ ਮੈਨੂੰ ਆਪਣੇ ਘਰ ਵਿੱਚ ਰੱਖਣਾ ਚਾਹੁੰਦਾ ਹੈ, ਪਰ ਮੇਰੀ ਬਦਕਿਸਮਤੀ ਜਿੱਥੇ ਮੈਂ ਜਾਂਦਾ ਹਾਂ ਨਾ, ਉੱਥੇ ਲੋਕ ਪਰਮਾਤਮਾ ਨੂੰ ਭੁੱਲ ਜਾਂਦੇ ਹਨ, ਔਰ ਜਿੱਥੇ ਤੂੰ ਜਾਂਦਾ ਉੱਥੇ ਲੋਕ ਪਰਮਾਤਮਾ ਨੂੰ ਯਾਦ ਕਰਨਾ ਸ਼ੁਰੂ ਕਰ ਦਿੰਦੇ ਹਨ। ਵਾਕਈ ਜਦੋਂ ਸੁੱਖ ਜ਼ਿਆਦਾ ਹੋ ਜਾਵੇ ਨਾ, ਫਿਰ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਸੁੱਖਾਂ ਵਿੱਚ ਫਸ ਕਰਕੇ, ਔਰ ਜਦੋਂ ਦੁੱਖ ਆਉਂਦੇ ਨੇ ਫਿਰ ਇਹ ਦਾਰੂ ਬਣ ਜਾਂਦੇ ਹਨ। ਗੁਰੂ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਬਚਨ ਹੈ, ਪਾਤਸ਼ਾਹ ਕਹਿੰਦੇ ਜਦੋਂ ਸੁੱਖ ਰੋਗ ਬਣ ਜਾਏ ਤੇ ਪਰਮਾਤਮਾ ਦੇ ਨਾਮ ਨੂੰ ਭੁੱਲ ਜਾਈਏ, ਫਿਰ ਦੁੱਖ ਜਿਹੜਾ ਇਹ ਦਾਰੂ ਬਣ ਕੇ ਆਉਂਦਾ, ਫਿਰ ਦੁੱਖਾਂ ਵਿੱਚ ਬੰਦਾ ਪਰਮਾਤਮਾ ਨੂੰ ਯਾਦ ਕਰਦਾ ਹੈ। ਦੁੱਖ ਦਾਰੂ ਸੁਖ ਰੋਗ ਭਇਆ, ਜਾ ਸੁਖ ਤਾਮ ਨਾ ਹੋਈ। ਸਾਧ ਸੰਗਤ, ਸੁੱਖ ਤੇ ਦੁੱਖ ਹੈ ਕੀ? ਅਸੀਂ ਸੋਚਦੇ ਹਾਂ ਸਾਨੂੰ ਚੰਗਾ ਖਾਣ ਵਾਸਤੇ ਮਿਲ ਜਾਵੇ, ਚੰਗਾ ਰਹਿਣ ਵਾਸਤੇ ਮਿਲ ਜਾਵੇ, ਧਨ ਦੌਲਤ ਹੋਵੇ, ਇਹੀ ਸੁੱਖ ਹੈ। ਦੁੱਖ ਕੀ ਹੈ? ਜਿਸ ਦੇ ਕੋਲ ਖਾਣ ਵਾਸਤੇ ਰੋਟੀ ਨਹੀਂ, ਰਹਿਣ ਵਾਸਤੇ ਚੰਗਾ ਮਕਾਨ ਨਹੀਂ, ਪਾਉਣ ਵਾਸਤੇ ਚੰਗੇ ਕੱਪੜੇ ਨਹੀਂ, ਇਹ ਦੁੱਖ ਹੈ। ਪਰ ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਕਹਿੰਦੇ ਨਹੀਂ, ਸੁੱਖ ਤੇ ਦੁੱਖ ਹੈ ਕੀ, ਇਸ ਗੱਲ ਨੂੰ ਸਮਝੀਏ। ਭਾਈ ਨੰਦ ਲਾਲ ਸਾਹਿਬ ਕਹਿੰਦੇ ਜਿੱਥੇ ਅਸੀਂ ਪਰਮਾਤਮਾ ਨੂੰ ਭੁੱਲ ਜਾਈਏ ਉੱਥੇ ਦੁੱਖ ਹੀ ਦੁੱਖ ਹੈ। ਜਿਸ ਵੇਲੇ ਪਰਮਾਤਮਾ ਯਾਦ ਨਹੀਂ, ਇਹ ਸਭ ਤੋਂ ਵੱਡਾ ਦੁੱਖ ਹੈ। ਔਰ ਜਦੋਂ ਪਰਮਾਤਮਾ ਯਾਦ ਆ ਜਾਏ ਫਿਰ ਇਹ ਸਭ ਤੋਂ ਵੱਡਾ ਸੁੱਖ ਹੈ। ਉਹਨਾਂ ਦਾ ਸ਼ੇਰ ਹੈ, ਉਹ ਕਹਿੰਦੇ ਗਮ ਚੇ ਬਾਸ਼ਦ ਗਮ ਕੀ ਹੈ, ਦੁੱਖ ਕੀ ਹੈ, ਗਮ ਚੇ ਬਾਸ਼ਦ ਗਫਲਤ ਅਜ਼ ਯਾਦੇ ਖੁਦਾ। ਜਦੋਂ ਅਸੀਂ ਗਫਲਤ ਹੋ ਜਾਈਏ, ਪਰਮਾਤਮਾ ਦੀ ਯਾਦ ਨੂੰ ਭੁੱਲ ਜਾਈਏ, ਇਹ ਦੁੱਖ ਹੈ। ਚੀਸਦ ਸ਼ਾਦੀ ਯਾਦ ਆਵੇ ਮਿੰਨਤਾਂ, ਜਦੋਂ ਪਰਮਾਤਮਾ ਯਾਦ ਆ ਜਾਏ ਫਿਰ ਇਹ ਸਭ ਤੋਂ ਵੱਡਾ ਸੁੱਖ ਹੈ। ਦੁੱਖ ਤਦੇ ਜਦ ਵੀਸਰੈ, ਦੁੱਖ ਕਦੋਂ ਹੈ? ਜਦੋਂ ਪਰਮਾਤਮਾ ਵਿਸਰ ਜਾਵੇ, ਸੁੱਖ ਪ੍ਰਭ ਚਿਤ ਆਵੇ। ਸੁੱਖ ਕਦੋਂ ਹੈ? ਜਦੋਂ ਪਰਮਾਤਮਾ ਯਾਦ ਵਿੱਚ ਆ ਜਾਵੇ। ਸਾਧ ਸੰਗਤ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਾ ਇੱਕ ਬਚਨ ਆਪ ਜੀ ਨੂੰ ਸੁਣਾਵਾਂ।
ਪਾਤਸ਼ਾਹ ਕਹਿੰਦੇ, ਉਹ ਬੰਦਾ ਸਭ ਤੋਂ ਦੁਖੀ ਹੈ, ਮਲੀਨ ਹੈ, ਨੀਚ ਹੈ, ਕੰਗਾਲ ਹੈ, ਜਿਹੜਾ ਪਰਮਾਤਮਾ ਨੂੰ ਵਿਸਾਰ ਦਿੰਦਾ ਹੈ, ਪਰਮਾਤਮਾ ਨੂੰ ਭੁੱਲ ਜਾਂਦਾ ਹੈ, ਕਿਉਂਕਿ ਉਹ ਪਰਮਾਤਮਾ ਤੋਂ ਜ਼ਿਆਦਾ ਆਪਣੇ ਆਪ ਨੂੰ ਵੱਡਾ ਸਮਝਣ ਲੱਗਦਾ ਹੈ। ਸੋਈ ਮਲੀਨ ਦੀਨਹੀਨ, ਉਹ ਮਲੀਨ ਹੈ, ਦੀਨ, ਸਭ ਤੋਂ ਜ਼ਿਆਦਾ ਕੰਗਾਲ, ਦੁਖੀ ਹੈ, ਨੀਚ ਹੈ। ਜਿਸ ਪ੍ਰਭ ਬਿਸਰਾਨਾ, ਜਿਸ ਨੇ ਪਰਮਾਤਮਾ ਨੂੰ ਭੁਲਾ ਦਿੱਤਾ। ਸੋਈ ਮਲੀਨ ਦੀਨਹੀਨ ਜਿਸ ਪ੍ਰਭ ਬਿਸਰਾਨਾ, ਕਰਣੈ ਹਾਰ ਨਾ ਬੁਝਈ ਆਪ ਗਨੈ ਬਿਗਾਨਾ। ਦੁਖ ਤਦੇ ਜਦ ਵੀਸਰੈ ਸੁਖ ਪ੍ਰਭ ਚਿਤ ਆਵੈ, ਸੰਤਨ ਕੈ ਆਨੰਦ ਇਹ ਨਿਤ ਹਰ ਗੁਣ ਗਾਵੈ। ਸੰਤ ਬੰਦੇ ਜਿਹੜੇ ਨੇ ਪਰਮਾਤਮਾ ਦੇ ਸੇਵਕ, ਪਰਮਾਤਮਾ ਦੇ ਗੁਣ ਗਾ ਕਰਕੇ, ਪਰਮਾਤਮਾ ਦੀ ਟੇਕ ਲੈ ਕੇ, ਆਸਰਾ ਲੈ ਕਰਕੇ ਸੁੱਖਾਂ ਦੀ ਪ੍ਰਾਪਤੀ ਕਰਦੇ।